ਕੋਲ ਡੈਮ 'ਚੋਂ ਪਾਣੀ ਛੱਡਿਆ ਗਿਆ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਪਾਣੀ ਛੱਡਣ ਦੇ ਨਾਲ ਦਰਿਆ ਦੇ ਪਾਣੀ ਪੱਧਰ ਜਿਹੜਾ ਉਹ ਚਾਰ ਤੋਂ ਪੰਜ ਮੀਟਰ ਵੱਧ ਚੁੱਕਿਆ ਹੈ। ਰੋਪੜ ਤੋਂ ਬਾਅਦ ਸਤਲੁਜ ਦਰਿਆ ਪੰਜਾਬ ਦੇ ਪੱਛਮ ਦੇ ਵੱਲ ਵਗਦਾ ਇਹ ਪਾਣੀ। ਜਿਹੜਾ ਡੈਮ ਪ੍ਰਬੰਧਕ ਨੇ ਲੋਕਾਂ ਨੂੰ ਦਰਿਆ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਹੈ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਡੈਮ ਪ੍ਰਬੰਧਕ ਨੇ ਜਿੱਥੇ ਲੋਕਾਂ ਨੂੰ ਦੂਰ ਰਹਿਣ ਦੀ ਇਤਲਾਹ ਜਿਹੜਾ ਹੈ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਰ ਦਿੱਤਾ ਹੈ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਹੈ ਵੱਧ ਚੁੱਕਿਆ ਹੈ, ਚਾਰ ਤੋਂ ਪੰਜ ਮੀਟਰ ਜਿਹੜਾ ਹੈ ਪਾਣੀ ਦਾ ਪੱਧਰ ਉਹ ਵੱਧ ਚੁੱਕਿਆ ਹੈ। ਰੋਪੜ ਤੋਂ ਬਾਅਦ ਹੁਣ ਸਤਲੁਜ ਦਰਿਆ ਪੰਜਾਬ 'ਚ। ਵਧੇਰੀ ਜਾਣਕਾਰੀ ਲਈ ਸਾਡੇ ਨਾਲ ਗਗਨਦੀਪ ਸਿੰਘ ਜੁੜ ਚੁੱਕੇ ਨੇ। ਗਗਨਦੀਪ ਸਿੰਘ, ਕੀ ਕੁਝ ਜਾਣਕਾਰੀ ਹੈ? ਦਰਿਆ ਦਾ ਪਾਣੀ ਜਿਹੜਾ ਵੱਧ ਚੁੱਕਿਆ ਹੈ ਚਾਰ ਤੋਂ ਪੰਜ ਮੀਟਰ, ਕੀ ਕੁਝ ਜਾਣਕਾਰੀ ਹੈ ਪੂਰੀ?
ਜੀ ਮੈਡਮ, ਜਿਸ ਤਰ੍ਹਾਂ ਕਿ ਲਗਾਤਾਰ ਪਿਛਲੇ ਦਿਨਾਂ ਤੋਂ ਕਾਫੀ ਬਾਰਿਸ਼ ਹੋ ਰਹੀ ਹੈ, ਭਾਰੀ ਬਾਰਿਸ਼ ਹੋ ਰਹੀ ਹੈ, ਤਾਂ ਉੱਥੇ ਜਿੱਥੇ ਕਿ ਆਮ ਲੋਕਲ ਨਦੀਆਂ ਨਾਲਿਆਂ ਦਾ ਜਿਹੜਾ ਪਾਣੀ ਦੇ ਵਿੱਚ ਉਫਾਨ ਦੇਖਣ ਨੂੰ ਮਿਲਿਆ, ਤਾਂ ਉੱਥੇ ਜੇਕਰ ਹੁਣ ਡੈਮਾਂ ਦੀ ਗੱਲ ਕਰੀਏ ਜਾਈਏ ਤਾਂ ਡੈਮਾਂ ਦੇ ਉੱਤੇ ਵੀ ਕਾਫੀ ਜਿਹੜੀ ਹੈ ਉਹ ਪਾਣੀ ਵਧਣ ਦੇ ਜਿਹੜੇ ਨੇ ਉਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਤਾਂ ਕਈ ਅਫਵਾਹਾਂ ਵੀ ਇਹਦੇ ਵਿੱਚ ਫੈਲਾਈਆਂ ਜਾ ਰਹੀਆਂ ਨੇ ਕਿ ਹੜ੍ਹ ਦੀ ਸਥਿਤੀ ਪੈਦਾ ਹੋਏਗੀ, ਜਿਸ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਹੋਏਗਾ ਜਾਂ ਇਸ ਤਰ੍ਹਾਂ ਵੀ ਹੈ। ਤਾਂ ਅੱਜ ਸਵੇਰੇ ਸਾਢੇ ਛੇ ਵਜੇ ਜੋ ਕਿ ਸਤਲੁਜ ਦਰਿਆ ਤੇ ਬਣੇ ਡੈਮ ਦੇ ਉੱਤੇ ਜੋ ਕਿ ਹਿਮਾਚਲ ਤੇ ਪ੍ਰਦੇਸ਼ ਦੇ ਬਿਲਾਸਪੁਰ।
ਗਗਨਦੀਪ, ਅਗਰ ਹੜ੍ਹ ਵਰਗੀ ਹੜ੍ਹ ਵਰਗੀ ਸਥਿਤੀ ਤਾਂ ਪੈਦਾ ਹੋ ਵੀ ਸਕਦੀ ਹੈ, ਪਰ ਇਹਦੇ ਲਈ ਤਾਂ ਇਤਲਾਹ ਤਾਂ ਪ੍ਰਸ਼ਾਸਨ ਮੌਕੇ ਤੇ ਹੀ ਕਰ ਸਕਦਾ ਹੈ ਨਾ। ਪਰ ਅਜਿਹੀਆਂ ਅਫਵਾਹਾਂ ਜਿਹੜੀਆਂ ਲਗਾਤਾਰ ਆ ਜਾਂਦੀਆਂ ਨੇ, ਪਰ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਜਾਂ ਆਸ-ਪਾਸ ਦੇ ਜ਼ਿਲ੍ਹਿਆਂ ਨੂੰ ਡਰਾ ਕੇ ਰੱਖ ਦਿੰਦਾ ਹੈ।
ਜੀ ਬਿਲਕੁਲ ਮਨਪ੍ਰੀਤ, ਮੈਂ ਉਹੀ ਗੱਲ ਦੱਸ ਰਿਹਾ ਕਿ ਅੱਜ ਸਵੇਰੇ ਦੱਸਿਆ ਕਿ ਜਿਹੜਾ ਇਹਦਾ ਇੱਕ ਕਪੈਸਿਟੀ ਹੁੰਦੀ ਹੈ ਹਰ ਇੱਕ ਦੀ ਡੈਮ ਦੀ ਕਿ ਇਹ ਇੰਨੇ ਸੌ ਜਿਹੜਾ ਕਿਊਸਿਕ ਪਾਣੀ ਜਿਹੜਾ ਇਹ ਆਪਣੇ ਅੰਦਰ ਸਟੋਰ ਕਰ ਸਕਦਾ, ਪਰ ਅੱਜ ਉਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਆ ਉਹ ਵਾਧਾ ਦੇਖਿਆ ਗਿਆ, ਜਿਹੜਾ ਪੰਜ ਚਾਰ ਤੋਂ ਪੰਜ ਮੀਟਰ ਦਾ ਵਾਧਾ ਦੇਖਿਆ ਗਿਆ। ਤਾਂ ਡੈਮ ਦੇ ਪ੍ਰਬੰਧਨ ਦੇ ਜੋ ਬਿਲਾਸਪੁਰ ਤੋਂ ਪੰਜਾਬ ਤੱਕ ਦਾ ਆ, ਜਿਸ ਨੂੰ ਸਤਲੁਜ ਜਾਂ ਭਾਖੜਾ ਵੀ ਕਿਹਾ ਜਾਂਦਾ ਆ, ਤਾਂ ਉਹਦਾ ਪਾਣੀ ਜਿਹੜਾ ਆ ਅੱਜ ਛੱਡਿਆ ਗਿਆ, ਕਿਉਂਕਿ ਜੇਕਰ ਡੈਮ ਦੀ ਕਪੈਸਿਟੀ ਤੋਂ ਵੱਧ ਪਾਣੀ ਹੋਏਗਾ ਤਾਂ ਕਿਤੇ ਨਾ ਕਿਤੇ ਡੈਮ ਨੂੰ ਵੀ ਨੁਕਸਾਨ ਜਿਹੜਾ ਆ ਉਹ ਪਹੁੰਚ ਸਕਦਾ।
ਵਧੇਰੀ ਜਾਣਕਾਰੀ ਦੇ ਲਈ ਗਗਨਦੀਪ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਕੋਲ ਡੈਮ ਦਾ ਪਾਣੀ ਦਾ ਪੱਧਰ ਜਿਹੜਾ ਹੈ ਵੱਧ ਚੁੱਕਿਆ ਹੈ।